ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ। ਬੋਲ ਨ ਜਾਣੇ ਮਾਇਆ ਮਦ ਮਾਤਾ, ਮਰਣਾ ਚੀਤ ਨ ਆਵੈ। ਮੇਰੇ RAM ਰਾਏ, ਤੂੰ ਸੰਤਾਂ ਕਾ ਸੰਤ ਤੇਰੇ, ਤੇਰੇ ਸੇਵਕ ਕੋ ਭਉ ਕਿਛ ਨਾਹੀ। ਜਮ ਨਹੀਂ ਆਵੈ ਨੇਰੈ, ਜੋ ਤੇਰੈ ਰੰਗ ਰਾਤੇ ਸੁਆਮੀ। ਤਿਨ ਕਾ ਜਨਮ ਮਰਨ ਦੁਖ ਨਾਸਾ। ਤੇਰੀ ਬਖਸ਼ ਨ ਮੇਟੈ ਕੋਈ, ਸਤਿਗੁਰ ਕਾ ਦੇਲਾਸਾ। ਨਾਮ ਧਿਆਇਨ ਸੁਖ ਫਲ ਪਾਇਨ, ਆਠ ਪਹਿਰ ਅਰਾਧੇ। ਤੇਰੀ ਸਰਣ ਤੇਰਾ ਪਰਵਾਸੀ, ਪੰਚ ਦੁਸ਼ਟ ਲੈ ਸਾਧੇ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਵਡਭਾਗੇ ਹੋ, ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਕਰ ਰਹੇ ਹੋ। ਸ੍ਰੀ ਸੁਖਮਨੀ ਸਾਹਿਬ ਜੀ ਦੀ ਕਥਾ ਵਿਚਾਰ ਲੜੀਵਾਰ ਸਰਵਣ ਕਰ ਰਹੇ ਹੋ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਖਸ਼ਿਸ਼ ਕੀਤਾ ਹੋਇਆ ਫਤਿਹ ਦਾ ਨਾਅਰਾ ਸਿਰ ਝੁਕਾ ਕੇ ਦੋਨੋਂ ਹੱਥ ਜੋੜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਸਮੂਹ ਸੰਗਤਾਂ ਨੇ ਅਠਾਰ੍ਹਵੀਂ ਅਸ਼ਟਪਦੀ ਦੀ ਸੱਤਵੀਂ ਪੌੜੀ ਸਰਵਣ ਕੀਤੀ। ਅੱਜ ਧੰਨ ਗੁਰੂ ਅਰਜਨ ਦੇਵ ਮਹਾਰਾਜ ਸ਼ਹੀਦਾਂ ਦੇ ਸਰਤਾਜ ਅੱਠਵੀਂ ਪੌੜੀ ਦੇ ਵਿੱਚ ਕੀ ਫਰਮਾਨ ਕਰ ਰਹੇ ਹਨ, ਕੀ ਉਪਦੇਸ਼ ਦੇ ਰਹੇ ਹਨ, ਆਓ ਸਰਵਣ ਕਰੀਏ ਜੀ।
ਨਿਰਗੁਣ ਆਪ ਸਰਗੁਣ ਭੀ ਓਹੀ,
ਸਤਿਗੁਰੂ ਜੀ ਫਰਮਾਉਂਦੇ ਹਨ, ਨਿਰਗੁਣ ਆਪ ਸਰਗੁਣ ਭੀ ਉਹੀ। ਉਹ ਨਿਰਗੁਣ ਸਰੂਪ ਵਿੱਚ ਵੀ ਆਪ ਹੈ ਤੇ ਸਰਗੁਣ ਸਰੂਪ ਵਿੱਚ ਵੀ ਆਪ ਹੀ ਹੈ। ਜੋ ਬ੍ਰਹਮ ਰੂਪ ਰੰਗ ਤੋਂ ਰਹਿਤ ਹੈ ਉਹ ਵੀ ਆਪ ਹੀ ਹੈ, ਸਰਗੁਣ ਵੀ ਉਹੀ ਹੈ।
ਕਲਾ ਧਾਰ ਜਿਨ ਸਗਲੀ ਮੋਹੀ।
ਸਤਿਗੁਰੂ ਫਰਮਾਉਂਦੇ ਹਨ ਵੀ ਜਿਸ ਨੇ ਆਪਣੀ ਕਲਾ ਸ਼ਕਤੀ ਧਾਰ ਕੇ ਸਾਰੀ ਸ੍ਰਿਸ਼ਟੀ ਨੂੰ ਮੋਹ ਲਿਆ, ਵੀ ਮੋਹੀ ਦਾ ਅਰਥ ਮੋਹੇ ਮੋਹ ਲਿਆ, ਵੀ ਮਾਇਆ ਦੇ ਮੋਹ ਵਿੱਚ ਮੋਹਿਤ ਕਰਨਾ ਕੀਤਾ ਹੈ।
ਆਪਣੇ ਚਰਿਤ ਪ੍ਰਭ ਆਪ ਬਨਾਏ,
ਆਪਣੇ ਚਰਿਤ ਵੀ ਆਚਰਿਤ ਦਾ ਅਰਥ ਹੈ ਕੌਤਕਾਂ ਨੂੰ। ਆਪਣੇ ਚਰਿਤ ਤੇ ਕੌਤਕਾਂ ਨੂੰ ਪ੍ਰਭੂ ਹਰਿ ਹਰੀ ਵਾਹਿਗੁਰੂ ਨੇ ਆਪ ਹੀ ਬਣਾਏ ਹਨ, ਬਣਾਉਣਾ ਕੀਤਾ ਹੈ।
ਆਪਣੀ ਕੀਮਤ ਆਪੇ ਪਾਏ।
ਆਪਣੀ ਕੀਮਤ ਵੀ ਸਤਿਗੁਰ ਆਪ ਹੀ ਪਾ ਸਕਦੇ ਹਨ, ਹੋਰ ਕੋਈ ਵੀ ਨਹੀਂ ਜਾਣ ਸਕਦਾ ਉਸ ਦੀ ਗਤ ਮਿੱਤ ਨੂੰ। ਜਿਵੇਂ ਸਤਿਗੁਰ ਫਰਮਾਉਂਦੇ ਹਨ, ਤੁਮਰੀ ਗਤ ਮਿੱਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਤੇ ਮਹਾਰਾਜ ਆਪਣੀ ਗਤ ਮਿੱਤ ਨੂੰ ਆਪ ਹੀ ਜਾਣਦੇ ਹਨ, ਕੋਈ ਹੋਰ ਨਹੀਂ ਉਹਨਾਂ ਦੀ ਕੀਮਤ ਨੂੰ ਪਾ ਸਕਦਾ।
ਹਰ ਬਿਨ ਦੂਜਾ ਨਾਹੀ ਕੋਏ।
ਹਰੀ ਅਕਾਲ ਪੁਰਖ ਤੋਂ ਬਿਨਾਂ ਹੋਰ ਕੋਈ ਵੀ ਦੂਜਾ ਦੂਸਰਾ ਉਸ ਵਰਗਾ ਸਮਰੱਥ ਨਹੀਂ ਹੈ।
ਸਰਬ ਨਿਰੰਤਰ ਏਕੋ ਸੋਏ।
ਸਰਬ ਵੀ ਸਾਰਿਆਂ ਵਿੱਚ ਨਿਰੰਤਰ ਅੰਤਰੇ ਰਹਿਤ ਭੇਦ ਤੋਂ ਰਹਿਤ ਇੱਕ ਰਾਸ ਭਰੀ ਪੂਰਨ ਜਲ ਥਲ ਵਿੱਚ ਇੱਕੋ ਵਾਂਗ ਸਮਾਇਆ ਹੋਇਆ ਹੈ, ਉਹ ਆਪ ਹੀ ਹੈ।
ਓਤ ਪੋਤ ਰਵਿਆ ਰੂਪ ਰੰਗ।
ਓਤ ਪੋਤ ਵੀ ਤਾਣੇ ਪੇਟੇ ਵਾਂਗ ਵਾਹਿਗੁਰੂ ਭਗਤ ਪਰੋਏ ਹੋਏ ਹਨ। ਭਗਤਾਂ ਵਿੱਚ ਵਾਹਿਗੁਰੂ ਪਰੋਇਆ ਹੋਇਆ ਹੈ ਤੇ ਭਗਤ ਵਾਹਿਗੁਰੂ ਦੇ ਵਿੱਚ ਉਸ ਪਰਮੇਸ਼ਰ ਵਿੱਚ ਪਰੋਏ ਹੋਏ ਹਨ, ਜਿਵੇਂ ਤਾਣੇ ਪੇਟੇ ਵਾਂਗ ਇਸ ਤਰ੍ਹਾਂ।
ਭਏ ਪ੍ਰਗਾਸ ਸਾਧ ਕੈ ਸੰਗ।
ਤੇ ਸਤਿਗੁਰ ਫਰਮਾਉਂਦੇ ਹਨ, ਭਏ ਪ੍ਰਗਾਸ ਸਾਧ ਕੈ ਸੰਗ। ਇਹ ਗਿਆਨ ਦਾ ਪ੍ਰਗਾਸ ਚਾਨਣ ਸਾਧ ਸ੍ਰੇਸ਼ਟ ਜਨਾਂ ਦੇ ਸੰਗ ਨਾਲ ਹੀ ਪ੍ਰਾਪਤ ਹੁੰਦਾ ਹੈ।
ਰਚ ਰਚਨਾ ਆਪਣੀ ਕਲ ਧਾਰੀ।
ਰਚ ਰਚਨਾ ਆਪਣੀ ਗਲ ਧਾਰੀ। ਤੇ ਹਰੀ ਵਾਹਿਗੁਰੂ ਨੇ ਸੂਖਮ ਤੱਤਾਂ ਦੁਆਰਾ ਸੂਖਮ ਰਚਨਾ ਰਚੀ ਹੈ, ਸਥੂਲ ਤੱਤਾਂ ਦੁਆਰਾ ਸਥੂਲ ਰਚਨਾ ਰਚੀ ਆ। ਇਸੇ ਤਰ੍ਹਾਂ ਵਾਹਿਗੁਰੂ ਨੇ ਸੰਸਾਰਕ ਰਚਨਾ ਰਚ ਕੇ ਵੀ ਇਸ ਵਿੱਚ ਆਪਣੀ ਚੇਤਨ ਸੱਤਾ ਰੂਪੀ ਸ਼ਕਤੀ ਧਾਰੀ ਹੋਈ ਹੈ।
ਅਨੇਕ ਬਾਰ ਨਾਨਕ ਬਲਿਹਾਰੀ।
ਸਤਿਗੁਰੂ ਜੀ ਕਥਨ ਕਰਦੇ ਹਨ ਕਿ ਅਨੇਕਾਂ ਵਾਰ ਉਸ ਵਾਹਿਗੁਰੂ ਤੋਂ ਬਲਿਹਾਰ ਬਲਿਹਾਰ ਕੁਰਬਾਨ ਕੁਰਬਾਨ ਜਾਈ ਜਾਣਾ ਕਰੋ, ਕਿਉਂਕਿ ਸਤਿਗੁਰੂ ਫਰਮਾਉਂਦੇ ਹਨ ਕਿ ਜਿਸ ਨੇ ਸਾਰੀ ਸ੍ਰਿਸ਼ਟੀ ਨੂੰ ਆਪ ਰਚਿਆ ਹੈ, ਜਿਸ ਨੇ ਓਤ ਪੋਤ ਵਾਂਗ ਤਾਣੇ ਪੇਟੇ ਵਾਂਗ ਭਗਤਾਂ ਦੇ ਵਿੱਚ ਆਪ ਸਮਾਇਆ ਹੋਇਆ ਹੈ, ਤੇ ਇਸੇ ਤਰ੍ਹਾਂ ਸਾਰੇ ਨਿਰੰਤਰ ਏਕੋ ਸੋਈ ਵੀ ਸਰਬ ਨਿਰੰਤਰ ਦੇ ਵਿੱਚ ਉਹ ਸਮਾਇਆ ਹੋਇਆ ਹੈ, ਤੇ ਆਪਣੇ ਕੋਤਕਾਂ ਨੂੰ ਵੀ ਵਾਹਿਗੁਰੂ ਆਪ ਹੀ ਬਣਾਉਣਾ ਕੀਤਾ ਹੈ, ਤੇ ਨਿਰਗੁਣ ਅਤੇ ਸਰਗੁਣ ਵੀ ਵਾਹਿਗੁਰੂ ਆਪ ਹੀ ਹੈ। ਸੋ ਸਤਿਗੁਰਾਂ ਦੀ ਮਹਾਨ ਕਿਰਪਾ ਸਦਕਾ ਆਪ ਸਮੂਹ ਸੰਗਤਾਂ ਨੇ ਅਠਾਰਾਂ ਅਸ਼ਟਪਦੀਆਂ ਸੰਪੂਰਨ ਕਥਾ ਵਿਚਾਰ ਸਰਵਣ ਕੀਤੀ ਆ। ਅਠਾਰ੍ਹਵੀਂ ਅਸ਼ਟਪਦੀ ਦੀ ਅੱਠਵੀਂ ਸੰਪੂਰਨ ਅੱਠਵੀਂ ਪੌੜੀ ਵੀ ਸਰਬ ਕਥਾ ਵਿਚਾਰ ਸਰਵਣ ਕੀਤੀ। ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਆਪ ਸਾਧ ਸੰਗਤ ਗੁਰੂ ਸਾਹਿਬ ਬਖਸ਼ ਲੈਣ। ਇਸੇ ਤਰ੍ਹਾਂ ਹੀ ਕੱਲ੍ਹ ਨੂੰ ਹੁਣ ਉੱਨਵੀਂ ਅਸ਼ਟਪਦੀ ਦੀ ਕਥਾ ਵਿਚਾਰ ਸ਼ੁਰੂ ਹੋਵੇਗੀ। ਸਤਿਗੁਰਾਂ ਦੀ ਮਹਾਨ ਕਿਰਪਾ ਸਦਕਾ ਸੰਪੂਰਨ ਭੋਗ ਸਤਿਗੁਰੂ ਮਿਹਰਾਂ ਭਰਿਆ ਹੱਥ ਰੱਖ ਕੇ ਆਪ ਪਾਉਣਗੇ। ਸਮੂਹ ਸਾਧ ਸੰਗਤ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਗੁਰਬਾਣੀ ਪੜ੍ਹਦਿਆਂ ਸੁਣਦਿਆਂ ਕਥਾ ਵਿਚਾਰ ਕਰਦਿਆਂ ਗੁਰੂ ਸਾਹਿਬ ਤਾਂ ਆਪ ਸੰਗਤਾਂ ਨੇ ਬਖਸ਼ ਲੈਣੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।